महासचिव बनने के बाद पहली बार सीधा amritsar मत्था टेकने आया हूं और आगे फिर मत्था टेकने के बाद फिर आप लोगों से बात करूंगा।
ਪੈਮਾਨੇ ਤੇ welcome ਹੋ ਰਿਹਾ, ਤੁਹਾਡੇ ਸਾਹਮਣੇ ਹੀ ਹੈ ਸਾਰਾ। ਦੇਖੋ, ਅਜੇ ਤੇ ਪਹਿਲੀ ਵਾਰ ਆਏ ਨੇ, ਬਹੁਤ ਵੱਡਾ welcome ਹੋ ਰਿਹਾ, ਤੁਹਾਡੇ ਸਾਹਮਣੇ ਹੈ ਜੀ। ਬਹੁਤ ਵੱਡਾ ਐਂਥੂਸੀਜ਼ਮ ਹੈ। ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਨੇ, ਚੇਂਜ ਚਾਹੁੰਦੇ ਨੇ, ਤੁਹਾਡੇ ਸਾਹਮਣੇ ਹੈ।
ਦੇਖੋ, ਬਘੇਲ ਜੀ ਆ ਰਹੇ ਨੇ, ਬੜੇ ਰਿਸੀਵ ਕਰ ਲਿਆ, ਬਾਹਰ ਨਿਕਲ ਰਹੇ ਨੇ, ਉਹ ਆਣ ਕੇ ਸਾਰਾ ਕੁਝ ਦੱਸਦੇ ਨੇ। ਸੋ ਅਸੀਂ ਇਹ ਸਾਰੇ ਉਹਨਾਂ ਦੇ welcome ਲਈ ਆਏ ਹਾਂ ਅੱਜ। ਪ੍ਰੋਗਰਾਮ ਸ੍ਰੀ ਹਰਿਮੰਦਰ ਸਾਹਿਬ ਜਾਣਾ, ਸ੍ਰੀ ਦੁਰਗਿਆਣਾ ਮੰਦਿਰ ਜਾਣਾ, ਸ੍ਰੀ ਰਾਮ ਤੀਰਥ ਜਾਣਾ। ਸੋ ਉਹਨਾਂ ਨੇ ਅੱਜ ਆਸ਼ੀਰਵਾਦ ਲੈਣ ਲੈਣ ਆਏ ਨੇ। ਸੋ ਸਾਰੀਆਂ ਜਗ੍ਹਾ, ਪਵਿੱਤਰ ਜਗ੍ਹਾ ਤੇ ਜਾਣਾ।
ਕਿਉਂਕਿ ਅੱਜ ਸਾਡੇ ਪੰਜਾਬ ਦੇ ਪ੍ਰਭਾਰੀ ਜਨਸ਼ਕਤੀ ਬਘੇਲ ਸਾਹਿਬ ਆਏ ਨੇ, ਪੰਜਾਬ ਦੇ ਕਾਂਗਰਸੀਆਂ ਨੂੰ ਨਹੀਂ, ਸਾਰੇ ਪੰਜਾਬ ਨੂੰ ਬਹੁਤ ਖੁਸ਼ੀ ਹੈ, ਕਿਉਂਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਮੁਲਕ 'ਚ ਆਜ਼ਾਦੀ ਲੈ ਕੇ ਆਂਦੀ ਹੈ। ਤੇ ਅੱਜ ਇੱਥੇ ਹੁੰਮ ਹੁਮਾ ਕੇ ਸਾਰੇ ਵਰਕਰ, ਸਾਬਕਾ ਐਮਪੀ, ਸਾਬਕਾ ਐਮਐਲਏ, ਇੱਥੇ ਸਾਰੇ ਇੱਥੇ ਤਸ਼ਰੀਫ ਲਾਏ ਨੇ ਉਹਨਾਂ ਨੂੰ ਜੀ ਆਇਆਂ ਕਹਿਣ ਨੂੰ। ਉਹ ਆ ਗਏ ਨੇ। ਤੇ ਕਿਉਂਕਿ ਕਾਂਗਰਸ ਸਤਾਈ ਦੇ ਵਿੱਚ ਕਾਂਗਰਸ ਨੇ ਆਪਣੀ ਸਰਕਾਰ ਬਣਾਉਣੀ ਹੈ ਲੋਕਾਂ ਦੇ ਸਿਰ ਤੇ, ਤੇ ਲੋਕ ਨਾਲ ਨੇ ਕਾਂਗਰਸ ਦੇ, ਇਸ ਕਰਕੇ ਅਸੀਂ ਜੀ ਆਇਆਂ ਕਹਿਣ ਵਾਸਤੇ ਆਏ ਹਾਂ। ਦੇਖੋ, ਇਹ ਵੱਡੇ ਲੀਡਰ ਦਾ ਕੰਮ ਹੈ, ਉਹਨਾਂ ਦੀ ਨਵਜੋਤ ਸਿੰਘ ਨਾਲ ਕੀ ਇੰਟੀਮੇਸੀ ਹੈ, ਕੀ ਗੱਲ ਕਰਦੇ ਨੇ, ਕੀ ਨਹੀਂ ਕਰਦੇ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
महासचिव बनने के बाद पहली बार सीधा amritsar मत्था टेकने आया हूं और आगे फिर मत्था टेकने के बाद फिर आप लोगों से बात करूंगा।
ਪੈਮਾਨੇ ਤੇ welcome ਹੋ ਰਿਹਾ, ਤੁਹਾਡੇ ਸਾਹਮਣੇ ਹੀ ਹੈ ਸਾਰਾ। ਦੇਖੋ, ਅਜੇ ਤੇ ਪਹਿਲੀ ਵਾਰ ਆਏ ਨੇ, ਬਹੁਤ ਵੱਡਾ welcome ਹੋ ਰਿਹਾ, ਤੁਹਾਡੇ ਸਾਹਮਣੇ ਹੈ ਜੀ। ਬਹੁਤ ਵੱਡਾ ਐਂਥੂਸੀਜ਼ਮ ਹੈ। ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਨੇ, ਚੇਂਜ ਚਾਹੁੰਦੇ ਨੇ, ਤੁਹਾਡੇ ਸਾਹਮਣੇ ਹੈ।
ਦੇਖੋ, ਬਘੇਲ ਜੀ ਆ ਰਹੇ ਨੇ, ਬੜੇ ਰਿਸੀਵ ਕਰ ਲਿਆ, ਬਾਹਰ ਨਿਕਲ ਰਹੇ ਨੇ, ਉਹ ਆਣ ਕੇ ਸਾਰਾ ਕੁਝ ਦੱਸਦੇ ਨੇ। ਸੋ ਅਸੀਂ ਇਹ ਸਾਰੇ ਉਹਨਾਂ ਦੇ welcome ਲਈ ਆਏ ਹਾਂ ਅੱਜ। ਪ੍ਰੋਗਰਾਮ ਸ੍ਰੀ ਹਰਿਮੰਦਰ ਸਾਹਿਬ ਜਾਣਾ, ਸ੍ਰੀ ਦੁਰਗਿਆਣਾ ਮੰਦਿਰ ਜਾਣਾ, ਸ੍ਰੀ ਰਾਮ ਤੀਰਥ ਜਾਣਾ। ਸੋ ਉਹਨਾਂ ਨੇ ਅੱਜ ਆਸ਼ੀਰਵਾਦ ਲੈਣ ਲੈਣ ਆਏ ਨੇ। ਸੋ ਸਾਰੀਆਂ ਜਗ੍ਹਾ, ਪਵਿੱਤਰ ਜਗ੍ਹਾ ਤੇ ਜਾਣਾ।
ਕਿਉਂਕਿ ਅੱਜ ਸਾਡੇ ਪੰਜਾਬ ਦੇ ਪ੍ਰਭਾਰੀ ਜਨਸ਼ਕਤੀ ਬਘੇਲ ਸਾਹਿਬ ਆਏ ਨੇ, ਪੰਜਾਬ ਦੇ ਕਾਂਗਰਸੀਆਂ ਨੂੰ ਨਹੀਂ, ਸਾਰੇ ਪੰਜਾਬ ਨੂੰ ਬਹੁਤ ਖੁਸ਼ੀ ਹੈ, ਕਿਉਂਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਮੁਲਕ 'ਚ ਆਜ਼ਾਦੀ ਲੈ ਕੇ ਆਂਦੀ ਹੈ। ਤੇ ਅੱਜ ਇੱਥੇ ਹੁੰਮ ਹੁਮਾ ਕੇ ਸਾਰੇ ਵਰਕਰ, ਸਾਬਕਾ ਐਮਪੀ, ਸਾਬਕਾ ਐਮਐਲਏ, ਇੱਥੇ ਸਾਰੇ ਇੱਥੇ ਤਸ਼ਰੀਫ ਲਾਏ ਨੇ ਉਹਨਾਂ ਨੂੰ ਜੀ ਆਇਆਂ ਕਹਿਣ ਨੂੰ। ਉਹ ਆ ਗਏ ਨੇ ਤੇ ਕਿਉਂਕਿ ਕਾਂਗਰਸ ਸਤਾਈ ਦੇ ਵਿੱਚ ਕਾਂਗਰਸ ਨੇ ਆਪਣੀ ਸਰਕਾਰ ਬਣਾਉਣੀ ਹੈ ਲੋਕਾਂ ਦੇ ਸਿਰ ਤੇ, ਤੇ ਲੋਕ ਨਾਲ ਨੇ ਕਾਂਗਰਸ ਦੇ, ਇਸ ਕਰਕੇ ਅਸੀਂ ਜੀ ਆਇਆਂ ਕਹਿਣ ਵਾਸਤੇ ਆਏ ਹਾਂ। ਦੇਖੋ, ਇਹ ਵੱਡੇ ਲੀਡਰ ਦਾ ਕੰਮ ਹੈ, ਉਹਨਾਂ ਦੀ ਨਵਜੋਤ ਸਿੰਘ ਨਾਲ ਕੀ ਇੰਟੀਮੇਸੀ ਹੈ, ਕੀ ਗੱਲ ਕਰਦੇ ਨੇ, ਕੀ ਨਹੀਂ ਕਰਦੇ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।